ਸਿਕਿਉਰਿਟੀ ਪਲਾਨ ਰਿਵਿਊ ਕੀਤਾ ਕਿ ਆਪਣੇ ਏਰੀਏ ਦੇ ਵਿੱਚ ਪ੍ਰੋਪਰ ਫੋਰਸ ਦੀ ਡਿਪਲॉयਮੈਂਟ ਹੋਣੀ ਚਾਹੀਦੀ ਜ਼ਿਲ੍ਹੇ ਨੂੰ ਐਡੀਸ਼ਨਲ ਫੋਰਸ ਵੀ ਦਿੱਤੀ ਗਈ ਹੈ ਤਾਂ ਕਿ ਇੱਕ ਫੋਰਸ ਦੀ ਪ੍ਰੈਜ਼ੈਂਸ ਪੈਟਰੋਲਿੰਗ ਲੋਕਾਂ ਦੇ ਵਿੱਚ ਕੰਫੀਡੈਂਸ ਹੋ ਅਸੀਂ ਬਹੁਤ ਹੀ ਪ੍ਰੋਐਕਟਿਵ ਤਰੀਕੇ ਨਾਲ ਐਜਰੀ ਆਈਐਸਆਈ ਸਪான்ਸਰਡ ਟੈਰੋਰਿਜ਼ਮ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਡਿਸਟਰਬੈਂਸਸ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੂੰਹ ਥੋੜਾ ਜਿਹਾ ਜਵਾਬ ਦਿੱਤਾ ਹੈਗਾ ਸੈਪਟੈਂਬਰ 2024 ਤੋਂ ਬਾਅਦ 26 ਟੈਰਰ ਮੋਡਿਊਲਸ ਪੰਜਾਬ ਪੁਲਿਸ ਨੇ ਬਸਟ ਕੀਤੇ ਹੈਗੇ ਜਿਸ ਦੇ ਵਿੱਚ 90 Uh, لوگ ایرسٹ کیتے گئے ہیں پاری ماترہ دے کے آرمز ایسپلوس ایمونیشن ہینڈ گرنیڈز آر ڈی ایس ریکور ہیں گئیں ہجے کل ہی وکیمنٹ سیکٹر دے کے دو اے کے فورٹی سیون رائیفلز بی ایس ایف ایک جوائنٹ آپریشن دے پنجاب پولیس نے ریکور ہیں ایک بہت جبردست کوشش ہے پاکستان دی آئی ایس آئی کی کہ انٹرنشنل دے کے تھرو ڈرونس راہی دوجے طریقے راہ انہوں نے نارکو ٹیررزم کو پوش جا رہا ہے ਡਰਨ ਕਨਸਾਈਨਮੈਂਟਸ ਦੇ ਵਿੱਚ ਡਰੱਗਸ ਹੁੰਦੇ ਆ ਆਰਮਸ ਐਕਸਪਲੋਸਿਵ ਤੇ ਅਮ੍ਰਿਸ਼ਨ ਹੁੰਦੇ ਪਰ ਇੱਕ ਪ੍ਰੋਐਕਟਿਵ ਤਰੀਕੇ ਨਾਲ ਸੈਂਟਰਲ ਏਜੰਸੀਜ਼ ਨਾਲ ਕੋਆਰਡੀਨੇਟਡ ਆਪਰੇਸ਼ਨਸ ਦੇ ਵਿੱਚ ਪੰਜਾਬ ਪੁਲਿਸ ਨੇ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ ਇੱਕ ਸਾਡਾ ਬਹੁਤ ਹੀ ਇਫੈਕਟਿਵ ਐਕਸ਼ਨ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜਿਹੜੇ ਗੈਂਗਸਟਰ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਿਸਟ ਆਊਟ ਕੀਤੇ ਸੀ ਤਕਰੀਬਨ 20 ਮਰਡਰ ਹੋਏ ਆ ਪਿਛਲੇ 6 ਮਹੀਨੇ ਦੇ ਵਿੱਚ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਹੈ ਇਹ 20 ਦੇ ਵਿੱਚ 18 ਮਰਡਰ ਸਾਡੇ ਟਰੇਸ ਹੋ ਗਏ ਆ ਕੁਝ ਇਨਾਦੇ ਜਿਹੜੇ ਅਕਿਊਜ਼ਡ ਹਜੇ ਅਰੈਸਟ ਨਹੀਂ ਹੋਏ ਉਹਨਾਂ ਬਾਰੇ ਡਿਸਕਸ਼ਨ ਹੋਇਆ ਹੈ ਉਹਨਾਂ ਨੂੰ ਅਰੈਸਟ ਕਰਨ ਦੀ ਹਦਾਇਤਾਂ ਦਿੱਤੀਆਂ ਗਈਆਂ ਰਿਵਿਊ ਕੀਤਾ ਗਿਆ ਹੈ ਜਿਹੜੇ ਅਸੀਂ ਇੱਕ 올 ਆਊਟ ਅਟੈਕ ਗੈਂਗਸਟਰイズਮ ਤੇ ਅਸੀਂ ਕਰ ਰਹੇ ਹੈਗੇ ਇਹਨਾਂ ਦਾ ਤਕਰੀਬਨ ਇਕੋਸਿਸਟਮ ਜਿਹੜੇ ਪਨਾਹ ਦੇਣ ਵਾਲੇ ਹੈਗੇ ਜਿਨ੍ਹਾਂ ਨੇ ਵੈਪਨ ਸਪਲਾਈ ਕੀਤੀ ਹੈ ਅਸੀਂ ਸਾਰੇ ਦੇ ਸਾਰੇ ਬੰਦੇ ਕੋ ਕਿਸੇ ਨੈਟਵਰਕ ਤੇ ਹੋਣ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕਰਾਂਗੇ ਕਾਫੀ ਐਕਸਟੈਂਸਿਵ ਡਿਸਕਸ਼ਨਸ ਹੋਈਆਂ ਜਿਹੜੇ ਬੰਦੇ ਬਾਹਰ ਬੈਠੇ ਹੈਗੇ ਜਿਹੜੇ ਟੈਰਰ ਨੈਟਵਰਕਸ ਜਾਂ ਆਰਗਨਾਈਜ਼ ਕ੍ਰਾਈਮ ਨੈਟਵਰਕਸ ਨਾਲ ਜੁੜੇ ਹੈਗੇ ਉਹਨਾਂ ਨੂੰ ਆਂਡੀਆਂ ਦੇ ਵਿੱਚ ਲਿਆ ਕੇ ਥਰੂ ਲੀਗਲ ਪ੍ਰੋਸੈਸ ਜਿਵੇਂ ਖਾਲਦੇ ਵਿੱਚ ਆਪਣੇ ਜਿਹੜੇ ਪਰਮਿੰਦਰ ਪਿੰਦੀ ਜਿਹੜਾ ਐਕਸ ਕਨਸਟੇਬਲ ਸੀਗਾ ਉਸ ਨੂੰ ਲਿਆਂਦਾ ਗਿਆ ਪਟਾਲਾ ਪੁਲਿਸ ਵੱਲੋਂ ਉਸੇ ਪੈਟਰਨ ਤੇ ਅਸੀਂ ਆਈਡੈਂਟੀਫਾਈ ਕੀਤੇ ਇਸ ਤਰ੍ਹਾਂ ਦੇ 203 ਰੈੱਡ ਕਾਰਨਰ ਨੋਟਿਸ ਤੇ ਬਲੂ ਕਾਰਨਰ ਨੋਟਿਸ ਸਾਡੇ ਵੱਲੋਂ ਇਸ਼ੂ ਹੋਏ ਹੈਗੇ ਸੋ ਉਸ ਦੀ ਪੈਰਵੀ ਕਰਕੇ ਅਸੀਂ ਉਹਨਾਂ ਨੂੰ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਇੰਡੀਆ ਲੈ ਕੇ ਆਵਾਂਗੇ ਤੇ ਉਹਨਾਂ ਦਾ ਪੂਰਾ ਨੈਟਵਰਕ ਜਿਹੜਾ ਜੇਲਾ ਦੇ ਵਿੱਚ ਹੈ ਭਾਵੇਂ ਬਾਹਰ ਜਿਹੜੇ ਐਸੋਸੀਏਟਸ ਹੈਗੇ ਜਾਂ ਫੋਰਨ ਨੋਡਸ ਹੈਗੇ ਸਾਰਿਆਂ ਤੇ ਸਰਗਮ ਤਰੀਕੇ ਨਾਲ ਕੰਮ ਕੀਤਾ ਜਾਊਗਾ ਜਿਹੜਾ ਯੋਧ ਨਸ਼ਾ ਫਰਦ ਪੰਜਾਬ ਸਰਕਾਰ ਦਾ ਅਭਿਆਨ ਸੀਗਾ ਐਂਟੀ ਡਰੱਗ ਕੈਂਪੇਨ ਉਸ ਦੇ ਵਿੱਚ 1 ਮਾਰਚ 2025 ਤੋਂ ਬਾਅਦ 21622 ਐਫ ਆਈ ਆਰਾਂ ਦਰਜ ਹੋਈਆਂ ਹਨ 32778 ਅਰੇਸਟਾ ਹੋਈਆਂ ਹਨ ਕਾਫੀ ਤਕਰੀਬਨ 1300 ਕਿਲੋ ਤੋਂ ਵੱਧ ਹਿਰੋਇਨ ਰਿਕਵਰ ਹੋਈ ਹੈ ਅਸੀਂ 25000 2533 ਸਪਲਾਈਅਰ ਤੇ 31673 ਪੈਟਲਰ ਅਰੈਸਟ ਕੀਤੀ 205 ਕਰੋੜ ਦੀ ਪ੍ਰਾਪਰਟੀ ਡਰੱਗ ਸਮਗਲਰਸ ਦੀ 68 ਐਸ ਐਨ ਐਂਡੀਪੀਐਸ ਐਕਟ ਅੰਡਰ ਫ੍ਰੀਜ਼ ਕੀਤੀ ਗਈ ਹੈ ਅਸੀਂ ਜਿਹੜੇ 1131 ਐਬਸਕੰਡਰਸ ਦੀ ਬੇਲਾ ਕੈਨਸਲ ਕਰਾਈਆਂ ਐ ਐਂਡੀਪੀਐਸ ਐਕਟ ਦੇ ਵਿੱਚ 62000 ਲੋਕਾਂ ਨੂੰ ਅਸੀਂ ਡੀ ਇਲੈਕਸ਼ਨ ਸੈਂਟਰ ਜਾਂ ਵੋਟ ਸੈਂਟਰ ਮਤਲਬ ਪੁਲਿਸ ਦੀ ਇੱਕ ਓਵਰਆਲ ਸਟ੍ਰੈਟਜੀ ਹੈਗੀ ਕਿ ਇਹਨਾਂ ਨੂੰ ਰਿਫਾਰਮ ਵੀ ਕੀਤਾ ਜਾਵੇ ਤੇ 4768 ਪ੍ਰੋਸੀਡਿੰਗਸ 64ਏ ਦੇ ਵਿੱਚ ਜਿਸ ਦੇ ਵਿੱਚ ਜੇ ਸਮਾਲ ਕੁਆਂਟੀਟੀ ਦੀ ਰਿਕਵਰੀ ਜਾਂ ਰਿਕਵਰੀ ਨਹੀਂ ਹੁੰਦੀ ਹੈ ਸੋ 2 ਹਫਤੇ ਦਾ ਇੱਕ ਕੰਪਲਸਰੀ ਡੀ ਐਡਿਕਸ਼ਨ ਕੋਰਸ ਕਰਾਇਆ ਜਾਂਦਾ ਅਸੀਂ ਇਦਾਂ ਦੇ तकरीबन 4768 ਬੱਚਿਆਂ ਨੂੰ ਇਹ ਕੋਰਸ ਕਰਾ ਚੁੱਕੇ ਹ ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਮਾਨਯੋਗ ਸੀਐਮ ਸਾਹਿਬ ਨੇ ਇਨੋਗਰੇਟ ਕੀਤੀ ਸੀ ਇਹ ਇੰਡੀਆ ਦੀ ਸਭ ਤੋਂ ਕਾਮਯਾਬ ਐਂਟੀ ਡਰਗ ਹੈਲਪਲਾਈਨ ਹੈ ਇਸ ਦੇ ਵਿੱਚ 22000 ਤੋਂ ਵੱਧ ਸਾਨੂੰ ਟਿਪਸ ਮਿਲੀਆਂ ਪਬਲਿਕ ਤੋਂ ਜਿਸ ਦੇ ਵਿੱਚ 7285 ਐਫ ਆਈ ਆਰਾਂ ਦਰਜ ਹੋਈਆਂ تو ایک ایک بہت افیکٹو میکینزم ہے پبلک کوپریشن سن مل رہا ہے لوگ انونیمس رہ کے سانو ڈرگ ٹپس دیں دین اس تو بعد فالو اپ کرتے ہوئے اسی ایک انٹی آرگنائزڈ کرائم ہیلپ لائن بھی سٹارٹ کی ہے کہ جی سان کوئی آرگنائز کرائم بارے انفرمیشن ہے تو اس ہیلپ لائن پہ دیتی جائے ساڑھی یہ کوشش ہے کہ جہے ڈرگ یوزرز ہے انہوں ایز وکٹم ٹریٹ کیتا جائے نہ کہ ایز اکیوزڈ ریفارم کیا جائے ਸਿਮਿਲਰਲੀ ਜਿਹੜੇ ਮਿਸ ਗਾਈਡਡ ਯੂਥ ਹੈਗੇ ਉਹਨਾਂ ਨੂੰ ਮੇਨਸਟ੍ਰੀਮ ਚ ਲਿਆਉਣ ਲਈ ਅਸੀਂ ਯੁਵਾ ਸਾਂਝ ਕਾਰਜਕ੍ਰਮ ਸ਼ੁਰੂ ਕੀਤਾ ਹੈਗਾ ਤਾਂਕਿ ਉਸ ਨੂੰ ਸਕਿੱਲ ਡਿਵੈਲਪਮੈਂਟ ਤੇ ਕਾਉਂਸਲਿੰਗ ਨਾਲ ਲਿੰਕ ਕੀਤਾ ਜਾ ਸਕੇ ਇੱਕ ਪੰਜਾਬ ਪੁਲਿਸ ਟੋਟਲੀ ਕਮਿਟਿਡ ਹੈਗੀ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖਣੇ ਐਨੀ ਕੁਐਸ਼ਨਸ ਆਰ ਵੈਲਕਮ ਸਰ ਆਪਨੇ ਇਹ ਦੱਸਿਆ ਹੈ ਵੀ ਕਿ ਜੋ ਗੂਸ ਕਰਦੇ ਹਨ ਉਹਨੂੰ ਵਿਕਤੀਗਤ ਨਹੀਂ ਸਮਝਣਾ ਚਾਹੀਦਾ ਜਿੱਤੇ ਮਾ نہیں سمجھا جانا چاہیے ایکیوز نہیں سوری وکٹم ہے ایکیوز نہیں سمجھا جانا چاہیے لیکن کیا ہو رہا ہے اگر کسی کے پاس لائٹر بھی مل جاتا ہے نا تو اس پر بھی پٹا درج ہو جاتا ہے ایکچولی پتا جی یہ بڑی میں تھوڑی گل نال سہمت ہاں دیکھو ایک پہ یوزر ہوندا ہے جڑا پیڈل کرتا ہے پیڈلنگ مینز کی سمال کوانٹٹی جے تسی دوجیاں نو دین دیو سو ساڈی جڑا ایک پہ یوزر پیور ہوندا ہے سو کافی اس کیٹیگری تھوڑا پوائنٹ از ویل ٹیکن ਸਾਡੀ ਕੋਸ਼ਿਸ਼ ਹੁੰਦੀ ਹੈ ਪੈਟਲਰਸ ਦੇ ਖਿਲਾਫ ਐਕਸ਼ਨ ਹੋਵੇ ਸਪਲਾਈਸ ਦੇ ਖਿਲਾਫ ਹੋਵੇ ਯੂਜ਼ਰ ਨੂੰ ਰਿਫਰਮ ਕੀਤਾ ਜਾਵੇ ਸਰ ਸਰ ਜਿਸ ਤਰ੍ਹਾਂ ਤੁਸੀਂ ਬਟਾਲਾ ਨੂੰ ਐਕਸਟਰਾ ਫੋਰਸ ਦੇ ਦਿੱਤੀ ਹੈ ਜੀ ਓਵਰਲ ਪੰਜਾਬ ਦੀ ਗੱਲ ਕੀਤੀ ਜਾਵੇ ਫੈਸਚੂਅਲ ਸੀਜ਼ਨ ਦੇ ਇਲਾਵਾ ਨਵੀਂ ਫਸਲੀ ਦੀ ਕੋਈ ਸਕੀਮ ਚੱਲਦੀ ਹੈ ਜਾਂ ਕੁਝ ਐਸੀ ਪਲੈਨਿੰਗ ਚੱਲਦੀ ਹੈ ਕਿ ਫਸਲੀ ਉਤਾਈ ਦੇ ਉੱਤੇ ਆਊਟਪੁੱਟ ਨਫਰੀ ਪੰਜਾਬ ਦਾ ਨਹੀਂ ਗੱਲ ਤੁਹਾਡੀ ਠੀਕ ਹੈ ਜੀ ਤੇ ਅਸੀਂ ਇੱਕ ਤੇ ਪੰਜਾਬ ਸਰਕਾਰ ਨੇ 1600 ਪੋਸਟਾਂ ਜਿਹੜੇ ਐਨਜੀਓਜ਼ ਦੀ ਐਸਆਈ ਦੀ ਸਬ ਇਨਸਪੈਕਟਰ ਤੇ ਇਨਸਪੈਕਟਰ ਦੀ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸਆਈ ਦੀ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਜਿਹੜੀ 100% ਬਾਈ ਪ੍ਰੋਮੋਸ਼ਨ ਫਿਲ ਅਪ ਹੋਣਗੇ ਇਹਦੀ ਜੀ ਕਨਸੀਕੁਐਂਟ ਵੈਕੈਂਸੀ ਹੈ ਉਹ ਕਨਸਟੇਬਲ ਦੀ ਰਿਕਰੂਟਮੈਂਟ ਜਿਹੜੀ ਕਨਸੀਕੁਐਂਟ ਵੈਕੈਂਸੀ ਰਿਕਰੂਟਮੈਂਟ ਐਟ ਲੈਵਲ ਆਫ ਕਨਸਟੇਬਲ ਫਿਲ ਅਪ ਹੋਊਗੀ ਸੋ ਉਹ 1600 ਐ ਹੋ ਜਾਣਗੇ 1880 ਹਰ ਸਾਲ ਪਰਤੇ ਸਾਨੂੰ 3400 ਪੋਸਟਾਂ ਭਰਨ ਦੀ ਅਪਰੂਵਲ ਮਿਲ ਗਈ ਹੈ ਇਸ ਤੋਂ ਬਾਅਦ ਨੈਕਸਟ ਫੇਸ ਦੇ ਵਿੱਚ 45000 ਪੋਸਟਾਂ ਕਨਸਟੇਬਲ ਦੀ ਸਟੇਟ ਗਵਰਨਮੈਂਟ ਨੇ ਕ੍ਰੀਏਟ ਕਰਤੀਆਂ ਜੋ ਇਸ ਤੋਂ ਬਾਅਦ ਭਰੀਆਂ ਜਾਣਗੀਆਂ ਤੇ ਉਹਨਾਂ ਦੀ ਗਵਰਨਮੈਂਟ ਦੀ ਕਮਿਟਮੈਂਟ ਹੈ ਕਿ ਉਹ 10000 ਨਵੀਆਂ ਪੋਸਟਾਂ ਕ੍ਰੀਏਟ ਕਰਨਗੇ ਸੋ ਇਸ ਤੋਂ ਕਾਫੀ ਰੀਲੀਫ ਮਿਲੂਗੀ ਓਵਰਆਲ ਸਾਡੀ ਜਿਹੜੀ ਮੈਨ ਪਾਵਰ ਹੈ ਉਹ ਵਧੂ ਸਰ ਕਾਹਲੋਗ ਪੰਜਾਬ ਦੇ ਵਿੱਚ ਇਨਕਾਊਂਟਰ ਹੁੰਦੇ ਹਨ ਔਰ ਜਿਸ ਮੇਰੇ ਕਾਊਂਟਰ ਹੁੰਦੇ ਨੇ ਤੇਰੇ ਕਾਊਂਟਰ ਤੋਂ ਬਾਅਦ ਜਿਹੜਾ ਪ੍ਰੈਸ ਨੋਟ ਆਉਂਦਾ ਜਾਂ ਜਾਰੀ ਹੁੰਦਾ ਹੈ ਅੱਜ ਦੀ ਹੋਤੀ ਸਭ ਸਿਰਫ ਲੋਕੇਸ਼ਨ ਚੇਂਜ ਹੁੰਦੀ ਹੈ ਉਸ ਜਿਹੜਾ ਗੈਂਗਸਟਰ ਦਾ ਨਾਮ ਚੇਂਜ ਹੁੰਦਾ ਹੈ ਵੈਪਨ ਚੇਂਜ ਹੁੰਦਾ ਹੈ ਤਾਂ ਕਿ ਸਾਰੀ ਤੇ ਸਾਰੀ ਜਿਹੜੀ ਪਾਰਟੀ ਲਾਈਨ ਹੈ ਸੇਮ ਹੀ ਰਹਿੰਦੀ ਹੈ ਅ ਇਹ ਤੋਂ ਇਲਾਵਾ ਦੇਖੋ ਸਾਡੀ ਤਾਂ ਦੇਖੋ ਬਹੁਤ ਕਲੀਅਰ ਪਾਲਿਸੀ ਹੈ ਅਸੀਂ ਰੂਲ ਆਫ ਲਾ ਚ ਬਲੀਫ ਕਰਦੇ ਹਾਂ ਕੋਈ ਸਾਡੀ ਬੁਲੇਟ ਫੋਰ ਬੁਲੇਟ ਪਾਲਿਸੀ ਨਹੀਂ ਹੈ ਇਹ ਭਰੰਤੀ ਹੈ ਸਾਡੀ ਕੋਸ਼ਿਸ਼ ਹੁੰਦੀ ਹੈ ਜਿਹੜਾ ਜਿਨ੍ਹਾਂ ਦਾ ਮਾਈਨਰ ਇਨਫੈਕਟ चौहान ਸਾਹਿਬ ਬੈਠੇ ਜਿੱਥੇ ਸੋਹਣ ਸਾਹਿਬ ਜਦੋਂ ਐਸਐਸਪੀ ਸੀ ਤਰਨਤਾਰਨ ਸੀਗੇ ਤੇ ਸਰਹਾਲੀ ਗ੍ਰੇਨੇਡ اٹੈਕ ਤੋਂ ਬਾਅਦ ਜਿਹੜੇ ਉਹਦੇ ਚ ਇਨਵੋਲਡ ਮਾਈਨਰ ਜਿਨ੍ਹਾਂ ਦਾ ਰੋਲ ਸੀ ਉਹਨਾਂ ਨੂੰ ਅਸੀਂ ਮੇਨਸਟ੍ਰੀਮ ਚ ਲੈ ਆਂਦਾ ਸਾਡੀ ਹਮੇਸ਼ਾ ਤੋਂ ਇਹ ਕੋਸ਼ਿਸ਼ ਹੁੰਦੀ ਹੈ ਕਿ ਕੀ ਜਿਹੜਾ ਹੈਗਾ ਲੋਕਾਂ ਨੂੰ ਨਾਲ ਜੋੜਿਆ ਜਾਵੇ ਜਿਹੜਾ ਪੁਲਿਸ ਤੇ ਪਬਲਿਕ ਦਾ ਗੈਪ ਹੈ ਉਸ ਨੂੰ ਦੂਰ ਕੀਤਾ ਜਾਵੇ ਸਰ ਇਹ ਪਬਲਿਕ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਆਮ ਦੇ ਵਿੱਚ ਨਾ ਇੱਕ ਵੱਡਾ ਸਵਾਲ ਹੈ ਕਿ ਸੇਮ ਸਾਰਾ ਕੁਝ ਕੀ ਕੁਝ ਸਕ੍ਰਿਪਟਡ ਹੁੰਦਾ ਜਾਂ ਸੇਮ ਦੀ ਸੇਮ ਲਾਈਨ ਬਾਕੀ ਸਾਰੀ ਉਹੀ ਹੈ ਕਿ ਉਹ ਗਏ ਸੀ ਅਸਲਾ ਫੜਨ ਲਗੇ ਪਰ ਤੋਂ ਉਹਨਾਂ ਨੇ ਹਮਲਾ ਕਰ ਦਿੱਤਾ ਅਰੋਦੇ ਬਾਅਦੇ ਤੋਂ ਫਾਇਰਿੰਗ ਹੋ ਗਈ ਜਵਾਬੀ ਫਾਇਰਿੰਗ ਦੇ ਵਿੱਚ ਉਹ ਲੱਤੀ ਚ ਗੋਲੀ ਮਾਰੀ ਮਤਲਬ ਕਿ ਸਾਰਾ ਕੁਝ ਬਾਕੀ ਸੇਮ ਦੇਖੋ ਜੀ ਇਹ ਤੋਂ ਬੜਾ ਸੈਲਫ ਕੰਟਰੋਲ ਹੈ ਜੀ ਜੇ ਕੋਈ ਤੁਹਾਡੇ ਤੇ ਫਾਇਰ ਕਰ ਰਿਹਾ ਤੁਸੀਂ ਜੀ ਲੱਤਾਂ ਚ ਗੋਲੀ ਮਾਰ ਦਿਓ ਮਤਲਬ ਅਸੀਂ ਸਾਡੀ ਕੋਸ਼ਿਸ਼ ਹੁੰਦੀ ਜਾਨਾਂ ਬਚਾਉਂ ਜੀ ਸਾਡੀ ਪੰਜਾਬ ਪੁਲਿਸ ਸਰ ਕੋ ਨੂੰ ਇਹ ਮੌਕਾ ਹੀ ਤੋਂ ਹੈ ਐਨੀ ਅਦਰ ਕੁਐਸਚਨਸ ਜੀ ਸਰ ਸਰ ਇਸ ਇਲਾਕੇ ਦੇ ਵਿੱਚ ਓਵਰ ਆਲ 99% ਕ੍ਰੀਸਟ ਪਲੇਸਡ ਆਫਟਰ ਕ੍ਰਾਈਮ ਬਟ ਇਸ ਵਾਰ ਤੁਸੀਂ ਤਿੰਨ ਬਟਾਲੀਅਨਸ ਦੇ ਕੇ ਬਾਰਡਰ ਏਰੀਆ ਵਾ ਫਿਰ ਵੀ ਕਿਤੇ ਨਾ ਕਿਤੇ ਨਫਰੀ ਇਸ ਤਰ੍ਹਾਂ ਪਹਿਲਾ ਸ਼ੌਸ਼ਿਕ ਕੱਟ ਨਹੀਂ ਆਈ ਐਗਰੀ ਤੁਹਾਡੀ ਗੱਲ ਠੀਕ ਹੈ ਜੀ ਬਟਾਲੇ ਬਟਾਲਾ ਦੇ ਵਿੱਚ ਨਫਰੀ ਦੀ ਸ਼ਾਰਟੇਜ ਹੈ ਅਸੀਂ ਕੋਸ਼ਿਸ਼ ਕਰ ਰਹੇ ਨਫਰੀ ਭਰਾਈ ਜਾਵੇਗੀ ਬਹੁਤ ਆ ਰਹੀਆਂ ਇਸ ਇਲਾਕੇ ਦੇ ਲੋਕਾਂ ਨੂੰ ਔਰ ਆਪਣੀ ਸੀਐਫਪੀ ਸਕੀਮ ਨੂੰ ਲਾ ਕੇ ਲੋਕਾਂ ਦਾ ਰਿਕਵਰ ਹੋ ਰਹਾ ਹੈ ਕਿ ਮੈਂ ਤੁਹਾਡੇ ਰਾਹੀ ਦੇਖੋ ਲੋਕਾਂ ਨੂੰ ਦੱਸਣਾ ਚਾਹਾਂਗਾ ਜਿਵੇਂ ਮੈਂ ਐਂਟੀ ਆਰਗੇਨਾਈਜ਼ ਕ੍ਰਾਈਮ ਹੈਲਪਲਾਈਨ ਦੀ ਇਹ ਗੱਲ ਤੁਹਾਡੀ ਠੀਕ ਹੈ ਕਈ ਵਾਰੀ ਲੋਕ ਰਿਪੋਰਟ ਨਹੀਂ ਕਰਦੇ ਮੈਂ ਇਨਕਰੇਜ ਕਰਾਂਗਾ ਅਸੀਂ ਦੇਖਿਆ 80% ਕਾਲਾਂ ਜਿਹੜੀਆਂ 80 ਤੋਂ 85% ਉਹ ਲੋਕਲ ਕ੍ਰਿਮੀਨਲ ਕਰਦੇ ਆ ਜੇ ਲੋਕ ਸਾਨੂੰ ਖੁੱਲ੍ਹ ਕੇ ਦੱਸਣਗੇ ਅਸੀਂ ਹਰ ਇੱਕ ਕਾਲ ਤੇ ਐਫ ਆਈ ਆਰ ਦਰਜ ਕਰਾਂਗੇ ਉਸ ਨੂੰ ਟ੍ਰੇਸ ਕਰਾਂਗੇ ਤੇ ਜਿਹੜੇ ਵੀ ਉਸ ਦੇ ਪਿੱਛੇ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਅ ਦੇ ਸਾਹਮਣੇ ਲੈ ਕੇ ਆਵਾਂਗੇ ਸੋ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਅਪੀਲ ਕਰਾਂਗਾ ਕਿ ਤੁਸੀਂ ਡਰੋ ਨਾ ਖੁੱਲ ਕੇ ਸਾਡੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਉਸ ਤੇ ਕਾਰਵਾਈ ਹੋਵੇ ਦਿਸ ਇਜ਼ ਦਾ ਓਨਲੀ ਵੇ ਜੇ ਐਕਸਟਰਸ਼ਨ ਕਾਲ ਨੂੰ ਟੈਕਲ ਕਰਨਾ ਹੈ ਲੋਕਾਂ ਨੂੰ ਘਟਨਾ ਪਾਏਗਾ ਸਾਡੇ ਕੋਲ ਜਿਹੜਾ ਪੁਲਿਸ ਤੇ ਕੋਲ ਆਓ ਤੇ ਸਾਡੀ ਪੂਰੀ ਕੋਆਪਰੇਸ਼ਨ ਤੇ ਸਪੋਰਟ ਦੇ ਲੋ ਸਰ ਬਟਾਲਾ ਮਾਮਲੇ ਤੋਂ ਤੱਕ ਕੀ ਕਾਰਵਾਈ ਕਿੰਨੇ ਖਾ ਗਿਆ ਮੰਨ ਲਓ ਕਿ ਕਿਹੜੇ ਕਿਹੜੇ ਕਿਰਿਆ ਇਹ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ ਚ ਬਰੀਫ ਕਰ ਦੇਣਗੇ ਜੀ ਦੋ ਬੰਦੇ ਇੱਕ ਨੂੰ ਕਾਰਜ ਨਹੀਂ ਮਿਲ ਸਕਦਾ ਨਹੀਂ ਨਹੀਂ ਤੁਸੀਂ ਇਸ ਤੋਂ ਬਾਅਦ ਬਰੀਫ ਕਰਦੇ ਦੇਖੋ ਕਿਉਂਕਿ ਮੈਂ ਤਾਂ ਸਟੇਟ ਲੈਵਲ ਦਾ ਨਾ ਲੋਕਲ ਹੁਣ ਕਈ ਗੱਲਾਂ ਤਾਂ ਮੈਨੂੰ ਪਤਾ ਵੀ ਨਹੀਂ ਹੁੰਦਾ ਸੋ ਮੈਂ ਬਸ ਦੇਖੋ ਮੈਂ ਤਾਂ ਸਿਰਫ ਆ ਕਹਾਂਗਾ ਸਾਡੀ ਜ਼ੀਰੋ ਟੋਲਰੈਂਸ ਹੈ ਟਰਵਰਡਸ ਕ੍ਰਾਈਮ کوئی بھی ویکتی جے کرائم چ انوولڈ ہو اسی اس اسنو گرفتار کرانگے کسی ہر کرائم میں اسی ٹریس کرانگے دس از اور کمنٹ پنجاب پورے دے پات لے آں اسی دیکھو جی ساڈی میں سمجھنا بٹالہ دی کہ پنجاب پولیس سے بہت تلیر بہدر بہادر فورس ہے انہاں نے ٹیرورزم جڑا ہے گا اس اسنو فیس کیتا ڈیفیٹ کیتا سو پنجاب پولیس از فلی کیپیبل آف ہینڈلنگ دس تے ساڈا پوری طرح ہائی ہے تھینک